Cooker ਬਣ ਜਾਣਾ ਸੀ ਟੱਬਰ ਦਾ ਕਾਲ, ਬਾਲ-ਬਾਲ ਬਚਿਆ ਪਰਿਵਾਰ। ਅਕਸਰ ਹੀ ਸੱਪ ਇੱਕ ਅਜਿਹਾ ਜਾਨਵਰ ਹੈ ਜੋ ਕਿ ਕਿਸੇ ਵੀ ਥਾਂ ਤੇ ਕਦੇ ਵੀ ਲੁਕ ਕੇ ਬੈਠ ਸਕਦਾ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਰਸੋਈ ਵਿੱਚ ਕੁੱਕਰ ਕੋਲ ਇੱਕ ਸੱਪ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਰਾਤ ਦੇ ਖਾਣੇ ਦੀ ਤਿਆਰੀ ਕਰ ਰਹੀ ਸੀ ਅਤੇ ਜਦੋਂ ਉਹ ਦਾਲ ਬਣਾਉਣ ਲਈ ਕੰਸ ਤੇ ਮੂਧਾ ਪਿਆ ਕੁੱਕਰ ਚੱਕਣ ਲੱਗੀ ਤਾਂ ਕੁੱਕਰ ਚੱਕਦੀ ਸਾਰ ਹੀ ਇੱਕੋਦਮ ਉਸ ਦੇ ਵਿੱਚੋਂ ਇੱਕ ਸੱਪ ਨਿਕਲਿਆ ਅਤੇ ਆਪਣਾ ਫਣ ਚੱਕ ਲਿਆ। ਔਰਤ ਇੱਕੋਦਮ ਡਰ ਕੇ ਭੱਜ ਕੇ ਰਸੋਈ ਤੋਂ ਬਾਹਰ ਨਿਕਲੀ ਅਤੇ ਰਸੋਈ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਉਸਨੇ ਆਪਣੇ ਘਰ ਵਾਲੇ ਨੂੰ ਦੱਸਿਆ ਅਤੇ ਉਸਦੇ ਘਰ ਵਾਲੇ ਨੇ ਕਿਹਾ ਕਿ ਕੋਈ ਵੀ ਰਸੋਈ ਦਾ ਦਰਵਾਜ਼ਾ ਨਹੀਂ ਖੋਲ੍ਹੇਗਾ। ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾਇਆ ਗਿਆ ਅਤੇ ਉਸਨੇ ਆ ਕੇ ਰਸੋਈ ਦਾ ਦਰਵਾਜ਼ਾ ਖੋਲ੍ਹਿਆ ਅਤੇ ਇਸ ਜ਼ਹਿਰੀਲੇ ਸੱਪ ਨੂੰ ਫੜਿਆ ਅਤੇ ਇਸ ਦੀ ਵੀਡੀਓ ਬਣਾ ਲਈ। ਸੱਪ ਫੜਨ ਵਾਲਾ ਵੀ ਐਡਾ ਸੱਪ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਰਸੋਈ ਵਿੱਚ ਸੱਪ ਦੇ ਵੜਨ ਲਈ ਕਿਸੇ ਪਾਸੇ ਕੋਈ ਵੀ ਥਾਂ ਨਹੀਂ ਸੀ, ਪਰ ਫਿਰ ਵੀ ਪਤਾ ਨਹੀਂ ਇਹ ਸੱਪ ਕਿੱਥੋਂ ਤੇ ਕਿਵੇਂ ਅੰਦਰ ਵੜ ਗਿਆ। ਸੋ ਤੁਸੀਂ ਵੀ ਆਪਣੇ ਘਰਾਂ ਵਿੱਚ ਖਾਸ ਕਰ ਰਸੋਈ ਅਤੇ ਬਾਥਰੂਮ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਜ਼ਰੂਰ ਰੱਖੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।